336 ਘੰਟੇ ਚੱਲਿਆ ਟਰੈਕਟਰ, ਇਹਦੇ ਵਿੱਚੋਂ 50,000 ਰੁਪਿਆ ਡਿਸਕਾਊਂਟ ਹੋ ਜੂ ਜਿਹੜਾ ਵੀਡੀਓ ਦੇਖ ਕੇ ਆਊ। 35,000 ਰੁਪਿਆ ਰੇਟ ਇਹਦੇ ਚੋਂ ਸਿੱਧਾ ਸਿੱਧਾ ਹੀ ਡਾਤਾ ਸ਼ਰਮਾ ਜੀ ਨੇ।
ਇੱਕ ਗੱਲ ਹੋਰ ਸਤਨਾਮ, ਇਹਦਾ ਛੱਡਤਾ ਤੁਹਾਡੇ ਵਾਸਤੇ 35,000, 5000 ਸਤਨਾਮ ਕਰਕੇ ਹੋਰ ਛੱਡਤਾ।
ਹਾਂਜੀ। ਹਾਂ, ਲੈ 50,000 ਰੁਪਿਆ ਡਿਸਕਾਊਂਟ ਕਰਤਾ ਜੀ, ਤੇ 5 ਲੱਖ ਦਾ ਤਾਂ ਲੋਨ ਹੀ ਹੋ ਜੂ। ਜੇ ਆਪਾਂ ਹੁਣ ਗੱਲ ਕਰੀਏ ਰੇਟ ਦੀ ਤਾਂ ਬੰਦਾ 45,000 ਰੁਪਿਆ ਲਿਆ ਆਵੇ ਤੇ ਆਹ ਸਵਰਾਜ ਆਪਦੇ ਘਰੇ ਲੈ ਜੇ। ਤੇ ਹੁਣ ਕਿੰਨੇ ਦਾ ਦੇਂਗਾ ਟਰੈਕਟਰ?
ਇਹ ਆਪਾਂ ਬਾਈ 40,000 ਰੁਪਏ ਡਾ ਦੇ ਸਿੱਧਾ ਹੀ ਇਹਦੇ ਚੋਂ।
ਅੱਛਾ, ਇੰਜਨ ਗੇਅਰ ਦੀ ਗਾਰੰਟੀ ਹੈ ਪੂਰੀ?
ਗਾਰੰਟੀ ਹੈ ਵੀਰੇ, ਵਾਹ ਕੇ ਲੈ ਜੀ। ਹੋਰ ਦੱਸ, ਕਣਕ ਵੇਲੇ ਕੰਮ ਕਰਾਇਆ ਸਾਰਾ।
ਠੀਕ ਹੈ, ਵਾਹ ਕੇ ਲੈ ਜਾਓ। ਠੀਕ ਹੈ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਆਪਾਂ ਖੜੇ ਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਤੇ ਇਹ ਮੰਡੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਆ। ਤੇ ਇਹ ਮੰਡੀ ਦੀ ਆਪਾਂ ਗੱਲ ਕਰੀਏ, ਏਸੀਆ ਦੀ ਸਭ ਤੋਂ ਵੱਡੀ ਟਰੈਕਟਰ ਮੰਡੀ ਹੈ ਜੀ। ਤੇ ਜਿੱਥੇ 3000 ਤੋਂ ਲੈ ਕੇ 4000 ਤੱਕ ਟਰੈਕਟਰ ਵਿਕਣ ਦੇ ਲਈ ਆਉਂਦਾ। ਸੋ ਕਿਸਾਨ ਵੀਰਾਂ ਨੇ ਦੇਖ ਸਕਦੇ ਹੋ, ਇੱਧਰ ਨੂੰ ਨਿਗਾਹ ਮਾਰੋਗੇ ਦੂਰ ਤੱਕ ਤੁਹਾਨੂੰ ਸਤਰੀਆਂ ਸਤਰੀਆਂ ਹੀ ਦਿਸਣਗੀਆਂ ਇਕੱਲੀਆਂ ਟਰੈਕਟਰਾਂ ਦੀਆਂ। ਤੇ ਅੱਜ ਆਪਾਂ ਖੜੇ ਆ ਮਿੱਤਰੋ ਸ਼ਰਮਾ ਜੀ ਕੋਲ। ਤੇ ਪਹਿਲਾਂ ਆਪਾਂ ਇਹ ਵੀਰ ਦੀਆਂ ਵੀਡੀਓ ਬਣਾਉਂਦੇ ਰਹੇ ਹਾਂ। ਤੇ ਅੱਜ ਜਿਵੇਂ ਕਿ ਜੀ ਟਰੈਕਟਰ ਲੈਣ ਦਾ ਹਰੇਕ ਵੀਰ ਚਾਹਵਾਨ ਆ, ਸੀਜ਼ਨ ਦਾ ਟਾਈਮ ਆ ਗਿਆ। ਤੇ ਹੁਣ ਸ਼ਰਮਾ ਜੀ ਦੇ ਸਾਰੇ ਟਰੈਕਟਰ ਦਿਖਾਵਾਂਗੇ, ਕੀ ਰੇਟ ਰਹਿਣਗੇ ਮੰਡੀ ਦੇ, ਕੀ ਗੱਲਬਾਤ ਹੋਊ। ਹੋਰ ਸ਼ਰਮਾ ਜੀ ਕਾਇਮ ਹੋ?
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸੁੱਖ ਸ਼ਾਂਤੀ ਆ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹਾਂਜੀ ਹਾਂਜੀ,
ਟਾਈਮ ਜੇ ਬਾਅਦ ਮੈਂ ਸ਼ਰਮਾ ਜੀ ਕੋਲ ਪਹੁੰਚ ਗਏ। ਤੇ ਸ਼ਰਮਾ ਜੀ ਟਰੈਕਟਰ ਦੱਸੋ ਅੱਜ ਫਿਰ ਕਿੰਨੇ ਲੈ ਕੇ ਆਏ ਹੋ ਪਹਿਲਾਂ ਤਾਂ?
ਟਰੈਕਟਰ ਹੈਗਾ ਜੀ 7-8 ਫੁੱਟ ਟਰੈਕਟਰ।
ਠੀਕ ਹੈ, ਤੇ ਜਿਵੇਂ ਕਿ ਜੀ
ਤੇ ਲੋਕ ਵੀ ਕਹਿਣ ਲੱਗ ਗਏ ਹੁਣ ਤਾਂ ਸਤਨਾਮ ਕਿ ਯਾਰ ਕੀ ਗੱਲ ਹੋ ਗਈ ਬਾਈ, ਯਾਰ ਲੈਣ ਲਾਉਂਡ ਵਾਲੇ ਨਾਲ ਵੀਡੀਓ ਨਹੀਂ ਪਾਉਂਦਾ ਤੂੰ।
ਅੱਛਾ ਠੀਕ ਹੈ,
ਮੈਂ ਭਾਈ ਲੈਣ ਲਾਉਂਡ ਵਾਲਾ ਨਹੀਂ ਤੇ ਹੁੰਦਾ, ਪਤਾ ਨਹੀਂ ਮੈਂ ਲੈਣ ਲਾਉਂਡ ਵਾਲੇ ਨੂੰ ਨਹੀਂ ਤੇ ਆਉਂਦਾ।
ਤੂੰ ਨਹੀਂ ਆਉਂਦਾ। ਇਹ ਹੁਣ ਡੱਡ ਜੀ ਫਸਾਉਣ ਲੱਗ ਗਿਆ ਨਾ ਗੱਲ ਚ, ਕਹਿੰਦੇ ਬਿਜੀ ਹੁਣ ਰਹਿਣ ਲੱਗ ਗਿਆ ਹੁਣ ਸ਼ਰਮਾ ਜੀ।
ਨਹੀਂ ਨਹੀਂ ਨਹੀਂ, ਕੋਈ ਚੱਕਰ ਨਹੀਂ, ਨਹੀਂ ਨਹੀਂ।
ਤੇ ਹੁਣ ਵੀਡੀਓ ਕਰਨ ਲੱਗਿਆ ਜੀ ਸਟਾਰਟ। ਤੇ ਸਵਰਾਜ 855
ਸਤਨਾਮ ਕੋਕਾ ਪੀਸੀ ਹੈ ਭਾਈ, ਸਾਰਾ ਓਰੀਜਨਲ ਆ,
ਇੱਧਰ ਮਾਰਦੀ ਕੈਮਰਾ ਮਿੱਤਰੋ, ਦੇਖ ਸਕਦੇ ਹੋ। ਪਹਿਲੀ ਗੱਲ ਤਾਂ ਜੋ ਦੂਰੋਂ ਤੁਸੀਂ ਦੇਖਿਆ ਟਰੈਕਟਰ ਦਾ ਖੜਾਵਾ ਦੱਸ ਦਿੰਦਾ। ਤੇ ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜਮਾ ਜੈਨੂਇਨ ਕੰਡੀਸ਼ਨ ਦੇ ਵਿੱਚ ਆ ਤੇ ਪਾਵਰ ਸਟੀਅਰਿੰਗ ਆ।
ਮੱਖੀ ਜਿੰਨਾ ਰੰਗ ਵੀ ਨਹੀਂ ਹੋਇਆ।
ਹਾਂਜੀ,
ਪੰਜਾਬ ਨੰਬਰ ਸਤਨਾਮ, ਪਾਵਰ ਸਟੀਅਰਿੰਗ 10,
ਪੰਜਾਬ ਨੰਬਰ ਆ ਜੀ, ਪਾਵਰ ਸਟੀਅਰਿੰਗ ਆ। ਮਾਡਲ ਕਿੰਨਾ ਇਹ? 2010 ਮਾਡਲ ਆ ਮਿੱਤਰੋ, ਪਾਵਰ ਸਟੀਅਰਿੰਗ ਦੇ ਵਿੱਚ ਆ, 10 ਮਾਡਲ ਆ। ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਾਇਰ ਟੂਰ ਦੇਖ ਸਕਦੇ ਹੋ ਤੁਸੀਂ। ਤੇ ਇਹ ਹੁਣ ਡਿਮਾਂਡ ਕੀ ਰੱਖੀ ਹੈ ਜੀ ਸ਼ਰਮਾ ਜੀ? ਡਿਮਾਂਡ ਦੀ ਜੇ ਆਪਾਂ ਗੱਲ ਕਰੀਏ,
3,80,000।
ਠੀਕ ਹੈ, 3,80,000 ਤਾਂ ਹੁਣ ਹੋ ਗਈ ਡਿਮਾਂਡ ਸ਼ਰਮਾ ਜੀ ਦੀ। ਤੁਹਾਨੂੰ ਪਤਾ ਨਹੀਂ, ਤੂੰ ਡਾ ਹੁਣ ਅੱਜ ਜਿਵੇਂ ਕਹੀਏ ਟਾਈਮ ਜੇ ਬਾਅਦ ਆਇਆ ਤਾਂ ਇੱਥੇ ਹੀ ਡਵਾਉਣੇ ਆ।
ਤੂੰ ਡਾਏਂਗਾ ਕਿ ਮੈਂ ਡਾਵਾਂ ਇਹਨਾਂ ਨੂੰ? ਸਤਨਾਮ ਬੜੇ ਚਿਰਾਂ ਬਾਅਦ ਆਇਆ ਤੂੰ ਹਨਾ।
ਹਾਂ, ਤਾਂ ਅਸੀਂ ਕਿੰਨੇ ਦਾ ਦੇਂਗਾ ਹੁਣ?
ਤੇ ਵੈਸੇ ਇੱਕ ਗੱਲ ਕਹਿਣ ਨੂੰ ਜੀ ਕਰਦਾ ਮੇਰਾ, ਇਹ ਵੀਡੀਓ ਦੇ ਵਿੱਚ ਸਟਾਰ ਬਣਾਉਣ ਵਾਲਾ ਇਹ ਬੰਦਾ ਜੀ।
ਠੀਕ ਹੈ, ਧੰਨਵਾਦ।
ਸਭ ਤੋਂ ਪਹਿਲੀ ਵੀਡੀਓ ਇਹਨੇ ਪਾਈ ਸੀ ਜਿੱਥੋਂ ਮੇਰਾ ਨਾਂ ਬਣਿਆ। ਇਹ ਬੰਦੇ ਦੀ ਮੈਂ ਸਾਰੀ ਉਮਰ ਇੱਜ਼ਤ ਕਰਨੋਂ ਨਹੀਂ ਹਟਦਾ ਤੇ ਨਾ ਇਹਦਾ ਮੈਂ ਗੁਣ ਭੁੱਲਾਂ ਬਈ।
ਉਹ ਤਾਂ ਕੋਈ ਗੱਲ ਨਹੀਂ, ਆਪਾਂ ਤਾਂ ਕੌਣ।
ਠੀਕ ਹੈ ਗੱਲ? ਨਹੀਂ ਬਾਈ, ਆਸਾਨ ਹੁੰਦਾ ਸਟਾਰ ਬਣੇ ਆਪਾਂ ਉੱਥੋਂ, ਨਾਂ ਚੱਲਿਆ ਆਪਣਾ ਹਨਾ।
ਹਾਂਜੀ, ਤੇ ਹੁਣ ਕਿੰਨੇ ਦਾ ਦੇਂਗਾ ਟਰੈਕਟਰ?
ਇਹ ਆਪਾਂ ਬਾਈ 40,000 ਰੁਪਏ ਡਾ ਦੇ ਸਿੱਧਾ ਹੀ ਇਹਦੇ ਚੋਂ।
3,80,000 ਡਿਮਾਂਡ ਆ। ਕਿ ਇੱਧਰ ਬੰਪਰ ਤੇ ਕੈਮਰਾ ਮਾਰਦੀ ਆ ਕਿ 3,80,000 ਡਿਮਾਂਡ ਆ ਤੇ ਦੇਖ ਕੇ ਵੀਡੀਓ ਆ ਜਾਓ, 3,40,000 ਦਾ ਟਰੈਕਟਰ ਬਣ ਜੂ ਪਾਵਰ ਸਟੀਅਰਿੰਗ ਦੇ ਵਿੱਚ, 2010 ਮਾਡਲ ਆ।
ਸਤਨਾਮ ਦੀ ਯਾਰ ਲਾਈਕ ਕਮੈਂਟ ਸ਼ੇਅਰ ਕਰਕੇ ਆ ਜਾਓ ਬਾਈ ਆ ਵੀਡੀਓ।
ਹਾਂਜੀ।
ਮੌਕੇ ਤੇ ਮਾਨਤਾਨ ਬਾਈ ਸਤਨਾਮ ਦਾ ਨਾਂ ਲੈ ਦੇ ਹੋਰ ਕਰ ਹੋਰ।
ਠੀਕ ਹੈ, ਹੋਰ ਵੀ ਹੋ ਜੂ, ਹੋਰ ਵੀ ਹੋ ਜੂ ਮਾਨਤਾਨ ਮਿੱਤਰੋ। ਅੱਗੇ ਆ ਗਿਆ ਜੀ।
ਉਸ ਤੋਂ ਬਾਅਦ ਆ ਗਿਆ 9 ਮਾਡਲ, HR number ਆ, NOC ਇਹਦੀ ਮਿਲ ਜੂਗੀ, NOC ਮਿਲ ਜੂ।
ਹਾਂਜੀ ਹਾਂਜੀ, ਠੀਕ ਹੈ
270 ਡਿਮਾਂਡ ਆ, ਸਾਰਾ ਓਰੀਜਨਲ ਆ, 35 40 ਕੁ ਪੈਸੇ ਟਾਇਰ ਆ ਚਾਰੇ ਹੀ, ਠੀਕ ਹੈ।
ਠੀਕ ਹੈ ਠੀਕ ਹੈ।
ਗੇਅਰ ਇੰਜਨ ਦਾ ਓਕੇ ਆ ਬਾਈ ਕਹਿੰਦਾ, NOC ਮਿਲ ਜੂ ਜੇ ਪੰਜਾਬ ਨੰਬਰ ਦਾ ਨਾ। 270 ਡਿਮਾਂਡ ਆ।
ਹਰਿਆਣਾ ਹਰਿਆਣਾ ਨੰਬਰ ਆ, 9 ਮਾਡਲ ਆ, 2,70,000 ਡਿਮਾਂਡ ਆ, NOC ਮਿਲ ਜੂ।
ਹਾਂਜੀ ਮਿਲ ਜੂ।
ਤੇ ਹੁਣ ਇਹ ਬਣੂ ਕਿੰਨੇ ਦਾ? ਫਾਰਮ ਟਰੈਕ 60, 2.5 ਲੱਖ ਰੁਪਏ ਦਾ ਬਣ ਜੂ ਟਰੈਕਟਰ ਇਹ।
2.5 ਲੱਖ ਦਾ ਹਾਂਜੀ
2,70,000 ਡਿਮਾਂਡ ਆ, 20,000 ਰੁਪਿਆ ਰੇਟ ਘੱਟ ਜੂ ਇਹਦੇ ਚ, ਮਾਨਤਾਨ ਹੋਰ ਵੀ ਕਰਵਾ ਦਾਂਗੇ।
ਹੋ ਜਾ ਹੋ ਜੂ ਹੋ ਜੂ।
ਤੇ ਅੱਗੇ ਆ ਗਿਆ ਜੀ ਮਹਿੰਦਰਾ 265 DI ਭੂਮੀ ਪੁੱਤਰਾ।
ਮਹਿੰਦਰਾ ਆ ਗਿਆ ਜੀ DI ਤਰਾ 2003 ਮਾਡਲ ਆ, 195 ਰੇਟ ਆ।
ਹਾਂਜੀ, ਇਹਦਾ ਖਰਚਾ ਕਿਵੇਂ ਆ ਤੇਲ ਦਾ?
ਖਰਚਾ ਠੀਕ ਹੁੰਦਾ ਸਤਨਾਮ, ਥੋੜਾ ਹੀ ਹੁੰਦਾ ਇਹਨਾਂ ਦਾ, DI ਹੁੰਦੇ ਨਾ ਇਹ,
ਠੀਕ ਹੈ। 3 ਮਾਡਲ ਆ, 1,95,000 ਡਿਮਾਂਡ ਆ ਤੇ ਬੰਪਰ ਦੇਖ ਸਕਦੇ ਹੋ ਮਿੱਤਰੋ, ਸੰਗਲ ਸੁੰਗਲ ਪੂਰੇ ਸੋਹਣੇ ਲਾਏ ਆ ਬੰਦੇ ਨੇ, ਸ਼ੌਂਕ ਨਾਲ ਲੱਗੇ ਵੇ ਆ।
ਸ਼ੌਂਕ ਨਾਲ ਆਏ ਆ। ਹਾਂ
ਤੇ ਟਾਇਰ ਟੂਰ ਪੂਰੇ ਚੰਗੇ ਪਏ ਆ, ਬੈਕ ਟਾਇਰ ਦੇਖ ਸਕਦੇ ਹੋ, ਵੱਡੀ ਕਿਸਾਨ ਵੀਰ ਨੂੰ ਟਾਇਰਾਂ ਦੀ ਹੁੰਦੀ ਆ, ਟਾਇਰ ਨਵੇਂ ਨੇ।
ਟਾਇਰ ਨਵੇਂ ਆ ਬਾਈ। ਹਾਂ
ਤੇ ਇਹ ਹੁਣ ਕਿੰਨੀ ਡਿਮਾਂਡ ਕਿੰਨੀ ਸੀ ਆਪਣੀ?
195, 1 ਲੱਖ ਤੇ 70,000, 70,000।
195। ਤੇ ਇਹ ਕਿੰਨੇ ਦਾ ਹੈਗਾ? ਜਮਾ 170 ਦਾ।
ਹਾਂਜੀ
25,000 ਰੁਪਿਆ ਰੇਟ ਇਹਦੇ ਚੋਂ ਘੱਟ ਜੂ।
ਕੱਟ ਗਿਆ ਕੱਟ ਗਿਆ।
ਹੈ ਘਟ ਗਿਆ, ਘਟ ਜੂ।
ਹਾਂਜੀ ਲੈ ਬਾਈ ਹੁਣ ਆਪਾਂ ਤੋਤੇ ਉਡਾਵਾਂਗੇ।
ਚਲੋ ਮਿੱਤਰੋ, ਇਹਦੇ ਚੋਂ ਵੀ ਘਟ ਜੂ 25,000। ਹਾਂ, ਹੁਣ ਜਿਵੇਂ ਕਹੀਏ ਡਿਸਕਾਊਂਟ ਤੇ ਧਮਾਕੇ ਵੱਡੇ ਹੋਣ ਵਾਲੇ ਆ ਹਨਾ ਸ਼ਰਮਾ ਜੀ।
ਹਾਂ ਹੁਣ ਜਿੰਨੇ ਮਰਜ਼ੀ ਉਡਾ ਦੀ।
ਤੇ ਹੁਣ ਕਿਹੜੇ ਤੇ ਇਹਦੀ ਇਹਦੇ ਤੇ ਆ ਪਹਿਲਾਂ ਤਾਂ।
ਵਧੀਆ ਜੀ ਵਧੀਆ।
ਹੋਰ ਠੀਕ ਹੈ। ਇਹ ਆ ਗਿਆ ਜੀ ਮਾਡਲ 22, 22 ਮਾਡਲ ਸਵਰਾਜ 744 XT
ਬਾਈ 1200-1300 ਘੰਟਾ ਚੱਲਿਆ ਸਤਨਾਮ ਆ। ਲੈ ਇਹਦੇ ਵਿੱਚ ਆਪਾਂ 5-4 ਡਿਸਕਾਊਂਟ ਕਰਾਂਗੇ, 5-4 ਇਕੱਠੇ ਹੀ।
5 4 4 ਕਿਵੇਂ ਆ ਉਹ ਦੱਸ ਪਹਿਲਾਂ।
ਕਿਵੇਂ?
5 4 ਕੇ।
ਸਭ ਤੋਂ ਪਹਿਲਾਂ ਤਾਂ ਸਤਨਾਮ ਪੁਰਾਣਾ ਟਰੈਕਟਰ ਕੱਟ ਲਾਂਗੇ, ਹੋ ਗਿਆ ਇੱਕ।
ਠੀਕ ਹੈ, ਇੱਕ ਹੋ ਗਿਆ।
ਨੰਬਰ 2, ਸਿਬਲ ਸਹੀ ਹੋਣਾ ਚਾਹੀਦਾ, ਲੋਨ ਕਰਾ ਦਾਂਗੇ।
ਠੀਕ ਹੈ, ਉਹ ਵੀ ਹੋ ਗਿਆ।
ਠੀਕ ਹੈ ਗੱਲ ਬਾਈ।
ਹਾਂਜੀ
ਇੱਕ ਵੀਡੀਓ ਦੇਖ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਸ਼ਾਰਟ ਸਕਰੀਨ ਭੇਜ ਦਿਓ, ਸਪੈਸ਼ਲ ਮੌਕੇ ਤੇ ਡਿਸਕਾਊਂਟ ਕਰ ਦਾਂਗੇ, ਮੌਕੇ ਵਾਲਾ ਹੋ ਗਿਆ।
ਹਾਂ ਠੀਕ ਹੈ, ਉਹ ਮੌਕੇ ਤੇ ਡਿਸਕਾਊਂਟ ਹੋ ਜੂ। ਠੀਕ ਹੈ।
ਇੱਕ ਡਿਸਕਾਊਂਟ ਆਪਾਂ ਹੁਣੇ ਕਰਾਂਗੇ।
ਹਾਂ, ਇੱਕ ਹੁਣੇ ਦੱਸ, ਹੁਣ ਇੱਧਰ ਮਾਰਦੀ ਕੈਮਰਾ।
ਇਹ 855 ਨਾਲੋਂ ਵੱਡਾ ਟਰੈਕਟਰ ਆ ਬਾਈ,
22 ਮਾਡਲ ਆ, 6,35,000 ਡਿਮਾਂਡ ਆ ਤੇ 22 ਮਾਡਲ ਦੇਖ ਸਕਦੇ ਹੋ ਮਿੱਤਰੋ, ਟਾਇਰ ਟੂਰ ਤਾਂ ਤੁਹਾਨੂੰ ਉਹਦੀ ਸੀ ਜਾਂਦੇ ਆ।
855 ਵੱਡਾ ਇਹ, 855 ਵੱਡਾ ਇਹ ਸੱਚੀ।
ਠੀਕ ਹੈ। ਹਾਂਜੀ
ਤੂੰ ਆ ਪਾਸੇ ਤੇ ਕੀ ਲਿਖਿਆ ਤੇ
ਠੀਕ ਹੈ, XT ਲਿਖਿਆ ਨਾਲ, XT ਆ ਜੀ, 744 F ਹੀ ਨਹੀਂ ਹੈਗਾ, XT ਹੈ।
ਆ ਕੀ ਲਿਖਿਆ? ਇਹ HP ਨਹੀਂ ਹੁੰਦੇ, ਇਹ CC ਹੁੰਦੇ ਆ।
ਠੀਕ ਹੈ ਠੀਕ ਹੈ। ਤੇ ਹੁਣ ਇਹ ਦੱਸ ਕਿੰਨੇ ਦਾ ਬਣੂ?
855 ਨਾਲੋਂ ਜ਼ਿਆਦਾ CC ਹੁੰਦਾ ਇਹ।
ਠੀਕ ਹੈ। ਤੇ 6,35,000 ਤਾਂ ਹੁਣ ਹੋ ਗਈ ਡਿਮਾਂਡ ਸ਼ਰਮਾ ਜੀ, ਕਿੰਨੇ ਦਾ ਬਣ ਜੂ?
ਆ ਲੈ 6 ਲੱਖ ਦਾ ਦੇ ਦਾਂਗੇ।
6 ਲੱਖ ਤੇ 6 ਲੱਖ ਦੇ। ਲੈ ਵੀ ਮਿੱਤਰੋ, 35,000 ਰੁਪਿਆ ਰੇਟ ਇਹਦੇ ਚੋਂ ਸਿੱਧਾ ਸਿੱਧਾ ਹੀ ਡਾਤਾ ਸ਼ਰਮਾ ਜੀ ਨੇ।
ਇੱਕ ਗੱਲ ਹੋਰ।
ਹਾਂਜੀ।
ਸਤਨਾਮ, ਇਹਦਾ ਛੱਡਤਾ ਤੁਹਾਡੇ ਵਾਸਤੇ 35,000।
ਹਾਂ,
5000 ਸਤਨਾਮ ਕਰਕੇ ਹੋਰ ਛੱਡਤਾ।
ਲੈ ਵੀ ਮਿੱਤਰੋ, ਹੁਣ ਮੂਹਰਲਾ ਸੀਕਾ ਵੀ ਢਹਿ ਗਿਆ ਜਿਵੇਂ ਕਹਿ ਦਈਏ।
595 ਦੇ।
595 ਦਾ ਰਹਿ ਗਿਆ, 40,000 ਰੁਪਿਆ ਰੇਟ ਮਿੱਤਰੋ। ਆਹ 22 ਮਾਡਲ ਸਵਰਾਜ ਦੇ ਵਿੱਚੋਂ ਡਿਸਕਾਊਂਟ ਹੋ ਗਿਆ।
ਹਾਂ।
ਤੇ ਹੁਣ ਜੇ ਅੱਗੇ ਗੱਲ ਕਰੀਏ ਫਾਰਮ ਟਰੈਕ ਆ।
ਫਾਰਮ 60 ਚੌਂਕੜਾ ਨਵਾਂ ਬਾਈ,
ਠੀਕ ਹੈ, 98 ਮਾਡਲ ਆ।
90 95 ਪੈਸੇ ਹੈਗੇ ਟਾਇਰ, ਸਾਰਾ ਓਰੀਜਨਲ ਆ, ਮਗਰਿਆੜ ਆ ਰਿੰਬ ਰੰਗ ਹੋਇਆ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਗੱਲ, ਡੈਕ ਤੋਂ ਬਿਨਾ ਕਹਿੰਦਾ ਡਿਮਾਂਡ।
2,15,000 ਤਾਂ ਡਿਮਾਂਡ ਆ ਜੀ। ਹੁਣ ਪੰਜਾਬ ਨੰਬਰ ਆ, ਮੋਹਾਲੀ ਦਾ ਨੰਬਰ ਆ ਟਰੈਕਟਰ ਦਾ।
ਹਾਂਜੀ,
ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹ 2.15 ਡਿਮਾਂਡ ਆ, 1,95,000 ਦਾ ਰੇਟ
1,95,000 ਦਾ ਟਰੈਕਟਰ ਬਣ ਜੂ ਜੀ, 20,000 ਰੁਪਿਆ ਰੇਟ ਇਹਦੇ ਚੋਂ ਘੱਟ ਜੂ। ਤੇ ਅੱਗੇ ਆ ਗਿਆ ਜੀ ਸਵਰਾਜ 733 ਵੀ ਆਇਆ ਇਹ ਸ਼ਰਮਾ ਜੀ, 733 ਵੀ ਆਇਆ।
33 ਆਇਆ।
ਲੈ ਜੀ ਮਿੱਤਰੋ, ਸਵਰਾਜ 733 99 ਮਾਡਲ ਆ, ਡਿਮਾਂਡ 1.45 ਆ, ਕੰਡੀਸ਼ਨ ਤੁਹਾਡੇ ਸਾਹਮਣੇ, ਟਾਇਰ ਟੂਰ ਚੰਗੇ ਪਏ ਆ ਟਰੈਕਟਰ ਦੇ, ਇੰਜਣ ਜਮਾ ਸੁੱਕਾ ਪਿਆ।
ਹਾਂਜੀ,
ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਪੰਜਾਬ ਸੰਗਰੂਰ,
ਸੰਗਰੂਰ ਦਾ ਨੰਬਰ ਆ। ਤੇ ਇਹ ਕਿੰਨੇ ਕੁ ਦਾ ਬਣ ਜੂ? 1.45 ਡਿਮਾਂਡ ਹੋ ਗਈ, 1,30,000 ਰੁਪਿਆ।
1,30,000 ਦਾ ਰੇਟ। ਆਸ਼ੇ ਦੇ ਮੁੱਲ ਤੇ ਹੀ ਆ, ਆਸ਼ੇ ਤੋਂ ਵੀ ਘੱਟ ਆ ਬਈ।
ਠੀਕ ਹੈ, ਤਗੜਾ ਅਸੀਂ ਤੋਂ ਵੱਧ ਆ, 15,000 ਰੁਪਿਆ ਰੇਟ ਇਹਦੇ।
ਉਸ ਤੋਂ ਬਾਅਦ ਆ ਗਿਆ 855, ਇਹ ਖੜੇ
ਅੱਛਾ, 855, 95 ਮਾਡਲ ਆ।
ਬਾਈ। ਆਹ ਟਰੈਕਟਰ ਦਾ ਨਾ ਮੈਂ ਤੈਨੂੰ ਲਿਖ ਕੇ ਵੀ ਦੇ ਸਕਦਾ, ਇਹਦੀ ਗਾਰੰਟੀ ਵੀ ਦੇ ਸਕਦਾ ਗੇਅਰ ਇੰਜਨ ਦੀ, ਲਿਖ ਕੇ ਦੇ ਦੂੰ।
ਠੀਕ ਹੈ, ਠੀਕ ਹੈ।
ਚਾਰੇ ਟਾਇਰ ਨਵੇਂ ਆ,
ਟਾਇਰ ਦੇਖ ਸਕਦੇ ਹੋ ਮਿੱਤਰੋ, ਪੂਰੇ ਚੰਗੇ ਪਏ ਟਰੈਕਟਰ ਦੇ, ਤੇ ਟਾਇਰ ਵੀ BKT ਦੇ ਲੱਗੇ ਹੋਏ ਮਗਰਲੇ।
ਨਵੇਂ ਆ ਬਾਈ, ਨਵੇਂ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ,
ਗੇਅਰ ਇੰਜਨ ਆ, ਵੱਢ ਕੇ ਲੈ ਜੇ ਬੰਦਾ ਬਾਈ, ਇੰਨਾ ਚੰਗਾ।
ਠੀਕ ਹੈ। ਤੇ ਪੰਪ ਇਹਦਾ ਅੰਦਰ ਹੀ ਆ? ਹਾਂ, ਅੰਦਰ ਪੰਪ ਆ, 98 ਚ ਬਾਹਰ ਆਏ ਸੀ ਨਾ।
ਹਾਂ, ਡਬਲ ਕਲੱਚ ਆ।
ਠੀਕ ਹੈ, ਡਬਲ ਕਲੱਚ ਆ, ਅੰਦਰ ਪੰਪ ਆ, 95।
2,05,000 ਡਿਮਾਂਡ ਆ, 1,90,000 ਦਾ ਰੇਟ ਦੇ ਦਾਂਗੇ।
ਠੀਕ ਹੈ, ਠੀਕ ਹੈ, 1,90,000 ਦਾ, 15,000 ਰੁਪਿਆ ਰੇਟ ਘੱਟ ਜੂ।
ਮੌਕੇ ਤੇ ਯਾਰ ਹੋਰ ਮਾਨਤਾਨ ਕਰਦੇ ਹੋਰ ਦੱਸ।
ਠੀਕ ਹੈ, ਲੈ ਵੀ ਮਿੱਤਰੋ, 15 ਕੇਰਾਂ ਕਰਿਆ ਤੇ ਮੌਕੇ ਤੇ ਹੋਰ ਹੋ ਜੂ ਇਹਦੇ ਚੋਂ।
ਹਾਂ, ਇਹਦੇ ਟਾਇਰ ਵੀ ਬਿਲਕੁਲ ਨਵੇਂ ਆ, 2000 ਮਾਡਲ ਆ, ਗੇਅਰ ਇੰਜਨ ਦਾ ਇਹ ਵੀ ਓਕੇ ਆ, ਸਾਰਾ ਓਰੀਜਨਲ ਆ।
ਤੇ ਉਦੋਂ ਅੱਗੇ ਆ ਗਿਆ ਜੀ ਨੀਲੇ ਰੰਗ ਦਾ ਸਵਰਾਜ। ਠੀਕ ਹੈ, ਚਾਰੇ ਟਾਇਰ ਹੀ ਨਵੇਂ ਆ। ਠੀਕ ਹੈ, ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਪੰਜਾਬ PB 55।
ਠੀਕ ਹੈ, PB number ਆ, 2000 ਮਾਡਲ ਆ ਤੇ ਡਿਮਾਂਡ ਰੱਖੀ ਆ 2,58,000। ਤੇ ਇਹ ਕਿੰਨੇ ਕੁ ਦਾ ਬਣੂ? ਇਹ ਦੱਸ ਜਿਵੇਂ ਕਹਦੀਏ ਕਿੰਨੇ ਦਾ ਬਣੂ ਹੁਣ? 2,58,000 ਤਾਂ ਉਹ ਵੀ ਡਿਮਾਂਡ।
ਨਹੀਂ ਮੌਕੇ ਤੇ ਨਹੀਂ, ਹੁਣੀ ਹੁਣੀ ਕਰਦੇ, ਹੁਣੀ ਹੁਣੀ
ਕਿੰਨੇ ਦਾ ਬਣ ਜੂ?
ਬੋਲੀ ਕਰ
ਜਿਵੇਂ ਕਹਿੰਦੇ ਨੇ ਹੁੰਦੇ।
ਬਾਈ। 40,000 ਦਾ ਆ, 45,000 ਦਾ ਕਹਿੰਦਾ, ਕੁੱਟ ਮਾਰ ਕੇ 5 ਹੋਰ ਘਟਾ ਲਾਂਗੇ, ਪੂਰੇ 40,000 ਦਾ ਜਸ਼ਨ ਹੀ ਕਰਨਾ।
ਹਾਂਜੀ, ਠੀਕ ਹੈ, 18,000 ਰੁਪਿਆ ਰੇਟ ਘੱਟ ਜੂ ਮਿੱਤਰੋ। ਤੇ ਇਹ ਟਰੈਕਟਰ ਦੇ ਮੈਨੂੰ ਕਮੈਂਟ ਬਹੁਤ ਆਏ ਸੀ ਬੰਦਿਆਂ ਦੇ, ਉਹਦੇ ਬਾਹਰੋਂ ਫੋਨ ਵੀ ਆਇਆ ਸੀ, ਕਹਿੰਦਾ ਨੀਲਾ ਲੱਭ ਕੇ ਦੇਈ।
ਮੈਂ ਕਿਹਾ ਜੀ ਹੁਣ ਹੁਣ ਆ ਖੜਾ ਯਾਰ, ਲੈ ਲਓ
ਆਹ ਖੜਾ ਪੰਜਾਬ ਨੰਬਰ।
ਠੀਕ ਹੈ। ਅੱਛਾ, ਇੰਜਨ ਗੇਅਰ ਦੀ ਗਾਰੰਟੀ ਹੈ ਪੂਰੀ?
ਗਾਰੰਟੀ ਹੈ ਵੀਰੇ, ਵਾਹ ਕੇ ਲੈ ਜੀ, ਹੋਰ ਦੱਸ।
ਠੀਕ ਹੈ, ਬਾਹ ਕੇ ਲੈ ਜਾਓ।
ਕਣਕਾਂ ਵੇਲੇ ਕੰਮ ਕਰਾਇਆ ਸਾਰਾ।
ਠੀਕ ਹੈ, ਕੰਮ ਸਾਰਾ ਹੋਇਆ ਵਾ ਟਰੈਕਟਰ ਦਾ।
ਇੱਕ ਨਾਮ ਮੈਂ ਤੇਰੇ ਨਾਲ ਵਾਅਦਾ ਕਰਦਾ, ਹੁਣ ਜਿੰਨੇ ਦੇ ਮੈਂ ਦੇਵਾਂਗਾ ਕੋਈ ਦੇ ਕੇ ਦਿਖਾਵੇ।
ਹਾਂਜੀ, ਠੀਕ ਹੈ, ਚੈਲੰਜ।
ਚੈਲੰਜ ਲੈ ਇੰਨੇ ਦਾ ਦੇਊ 855 ਕਿ ਕੋਈ ਦੇ ਕੇ ਦਿਖਾਵੇ।
ਠੀਕ ਹੈ, ਹੁਣ ਲੈ ਵੀ ਮਿੱਤਰੋ ਰੇਟ ਆ ਵੀ ਚੈਲੰਜ ਆ। ਹਾਂਜੀ, ਠੀਕ ਹੈ, ਮਾਡਲ ਕਿੰਨਾ?
47 ਮੰਡੀਆਂ ਚੋਂ ਦੇ ਦੇ ਕੋਈ।
ਠੀਕ ਹੈ, ਹਾਂਜੀ,
19 ਮਾਡਲ ਆ, ਟਾਇਰ ਹੈਗੇ 85 90 ਪੈਸੇ, ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਜਿੰਦਾ ਪੱਟੀ ਛਤਰੀ ਸਭ ਕੁਝ ਮਿਲੂਗਾ।
ਠੀਕ ਹੈ। ਕੈਮਰਾ ਮਾਰਦੀ ਕਿਰਾ ਸਮਾਰ ਕੇ। ਠੀਕ ਹੈ,
ਹਰਿਆਣਾ ਨੰਬਰ ਆ, NOC ਮਿਲੂਗੀ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਟਰੈਕਟਰ ਨਹੀਂ ਕੱਟਿਆ ਜਾਣਾ ਇਹ ਚ।
ਠੀਕ ਹੈ, ਠੀਕ ਹੈ, ਠੀਕ ਹੈ। ਲੋਨ ਹੋ ਜੂ ਇਹ ਤੇ, ਲੋਨ ਹੋ ਜੂ।
ਲੋਨ ਹੋ ਜੂ, ਲੋਨ ਕਿੰਨਾ ਹੋ ਜੂ ਪਤਾ ਤੈਨੂੰ?
19 ਮਾਡਲ ਆ। ਹਾਂਜੀ, ਠੀਕ ਹੈ, 5 ਲੱਖ ਤੱਕ ਦਾ ਲੋਨ ਹੋ ਜੂ, 5 ਲੱਖ ਤੱਕ ਦਾ ਲੋਨ ਹੀ ਹੋ ਜੂ।
ਇੰਨਾ ਲੋਨ ਹੋ ਜੂ 5 ਲੱਖ ਦਾ,
ਹੁਣ 5,95,000 ਤਾਂ ਹੁਣ ਹੋ ਗਈ ਡਿਮਾਂਡ ਤੁਹਾਡੀ ਸ਼ਰਮਾ ਜੀ, ਇਹ ਕਿੰਨੇ ਦਾ ਦਓਗੇ?
5.5 ਲੱਖ ਦਾ।
5.5 ਲੱਖ ਦਾ। 45,000 ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਘੱਟ ਜੂ। ਘੱਟ ਲੱਗਦਾ ਹਜੇ ਵੀ, ਹਜੇ ਵੀ ਘੱਟ ਲੱਗਦਾ।
ਹਾਂ ਲੈ ਜਿਹੜੀ ਗੱਲ ਹੋਰ ਹੂੰ ਆ,
ਹਾਂਜੀ,
ਬਾਈ ਦੀ ਵੀਡੀਓ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਹਾਂਜੀ,
45,000 ਦਾ ਉੱਠ ਕੇ ਤੁਹਾਡੇ ਵਾਸਤੇ ਵੀਰੇ, 5,000 ਦੇ ਤੈਨੂੰ ਛੱਡਿਆ, ਕਿੰਨਾ ਰਹਿ ਗਿਆ?
ਹਾਂਜੀ, ਠੀਕ ਹੈ, 45,
45,000, 5 45 ਦਾ ਦੇਣਾ, ਕੋਈ ਦੇ ਕੇ ਦਿਖਾਵੇ ਕੋਈ।
5 ਲੱਖ। ਲੈ ਜੀ ਮਿੱਤਰੋ, ਸ਼ਰਮਾ ਜੀ ਕਹਿੰਦੇ ਜਿਹੜੇ ਰੇਟ 'ਚ ਹੁਣ ਟਰੈਕਟਰ ਦੇਣਾ ਉਹਨੇ ਦਾ ਕੋਈ ਦੇ ਕੇ ਦਿਖਾਵੇ।
ਤੈਨੂੰ ਇੱਕ ਗੱਲ ਹੋਰ,
595 ਡਿਮਾਂਡ ਆ ਤੇ ਇਹ ਟਰੈਕਟਰ ਦੇ ਵਿੱਚੋਂ 50,000 ਰੁਪਇਆ ਨੂੰ ਰੇਟ ਦਾ ਘੱਟ ਜੂ।
ਵਪਾਰ ਲਾਈਨ 'ਚ ਵੀ ਟਰੈਕਟਰ ਲੈ ਜੇ ਨਾ ਕੋਈ ਵੇਚਣ ਵਾਸਤੇ ਵੀ, ਫੇਰ ਵੀ ਬੰਦਾ ਨਫੇ 'ਚ ਆ ਬਾਈ, ਲਿਖ ਕੇ ਦੇਣਾ।
ਹਾਂਜੀ, ਹਾਂਜੀ, 19 ਮਾਡਲ ਇੰਨੇ ਰੇਟ ਦੇ ਵਿੱਚ 95।
ਹਾਂਜੀ,
ਲੈ ਵੀ ਮਿੱਤਰੋ, 19 ਮਾਡਲ ਆ, 595 ਡਿਮਾਂਡ ਆ, 50,000 ਰੁਪਇਆ ਡਿਸਕਾਊਂਟ ਕਰਤਾ ਜਿਹਦੇ ਤੇ 5 ਲੱਖ ਦਾ ਤਾਂ ਲੋਨ ਹੀ ਹੋ ਜੂ।
6-6 ਲੱਖ ਦੇ ਵਿਕਦੇ ਆ ਬਾਈ।
ਜੇ ਆਪਾਂ ਹੁਣ ਗੱਲ ਕਰੀਏ ਰੇਟ ਦੀ ਤਾਂ ਬੰਦਾ 45,000 ਰੁਪਇਆ ਲਿਆ ਆਵੇ ਤੇ ਆਹ ਸਵਰਾਜ ਆਪਦੇ ਘਰੇ ਲੈ ਜੇ, ਹਨਾ।
ਸਤਨਾਮ, ਇੱਕ ਤੈਨੂੰ ਹੋਰ ਚੀਜ਼ ਦਿਖਾਵਾਂ, ਤੂੰ ਡਰੀ ਨਾ।
ਹਾਂਜੀ, ਹਾਂਜੀ, ਹਾਂਜੀ।
ਇਹਦਾ ਮੀਟਰ ਦੇ,
ਲੈ ਇੱਧਰ ਦੀ ਆ, ਹੁਣ ਸਭ ਨੂੰ ਦਿਖਾਵਾਂਗੇ।
ਮੀਟਰ ਦਿਖਾ ਪਹਿਲੇ ਪਾਸੇ ਹੀ ਜਾ, ਇੱਧਰ ਨਾ ਧੱਕਾ ਕਰ।
ਮਾਡਲ ਕਿੰਨਾ ਏ ਮੀਟਰ ਦਾ?
ਮੀਟਰ ਦੇ ਤੂੰ
ਸੋਨਾਲੀਕਾ ਜੀ 35 ਦਾ,
ਕਿੰਨਾ ਕਿੰਨਾ ਚੱਲਿਆ?
335 ਘੰਟੇ।
336 ਘੰਟੇ ਚੱਲਿਆ ਨਾ ਆ ਉਦੋਂ ਬਾਅਦ ਪੁਆਇੰਟ
ਠੀਕ ਹੈ, 337 ਘੰਟੇ।
336 ਘੰਟੇ ਚੱਲਿਆ ਟਰੈਕਟਰ ਦੇ। ਸਤਨਾਮ ਆ ਲੈ, ਐ ਲੱਗਦਾ ਏਜੰਸੀ 'ਚ ਖੜਾ ਹੁੰਦਾ, ਖੜਾ ਨਾ ਏਜੰਸੀ 'ਚ।
ਟਰੈਕਟਰ ਦੇਖ ਸਕਦੇ ਹੋ ਮਿੱਤਰੋ, ਜਮਾ ਨਵੇਂ ਪਿਆ। ਠੀਕ ਹੈ, ਮਾਡਲ ਕਿੰਨਾ ਏ?
22
22 ਮਾਡਲ ਆ, 5 ਲੱਖ ਤੇ 25,000 ਡਿਮਾਂਡ ਆ।
ਟਾਇਰ ਦਿਖਾ ਦੇ ਬਿਲਕੁਲ ਨਵੇਂ। ਪਿੱਛੇ ਚੱਲ ਬਾਈ ਕੈਮਰਾ ਲੈ ਕੇ ਟਰੈਕਟਰ ਦੇ, ਉਰੇ ਲਿਆ, ਇੱਧਰ ਦੇ, ਇੱਥੇ ਮਾਰ ਪਿਆ ਨਾ ਜਮਾ ਏਜੰਸੀ 'ਚ ਖੜਾ ਹੁੰਦਾ ਜਿਵੇਂ।
ਠੀਕ ਹੈ, ਜਮਾ ਨਵਾਂ ਟਰੈਕਟਰ ਪਿਆ ਮਿੱਤਰੋ।
ਲਿਆ ਉਰੇ ਲਿਆ।
ਹਾਂਜੀ,
ਆਹ ਦੇਖੋ, ਆਹ ਮਗਰਿਆੜ ਰਿੰਬ ਆਹ ਦਿਖਾਓ, ਮਗਰਿਆੜ ਅੰਦਰੋਂ ਚਾਰੇ ਪਾਸੋਂ, ਵਿੱਚੋਂ ਵੀ ਛੋਟੇ ਭਾਈ ਦਿਖਾ ਦੇ, ਕੋਈ ਟੈਨਸ਼ਨ ਨਹੀਂ ਇਹਨੂੰ।
5,25,000 ਤਾਂ ਹੁਣ ਹੋ ਗਈ ਡਿਮਾਂਡ ਸ਼ਰਮਾ ਜੀ, ਤੇ ਇਹ ਕਿੰਨੇ ਦਾ ਬਣ ਜੂ?
5,25,000।
ਹਾਂਜੀ।
ਹੁਣ ਕਿਤੇ ਤੋਤੇ ਨਾ ਉਡਾਉਣੇ ਪੈ ਜਾਣ ਟਰੈਕਟਰ ਦੇ ਮੈਨੂੰ। ਇਹ 'ਚ ਵੀ ਦੋ ਤਿੰਨ ਡਿਸਕਾਊਂਟ ਕਰ ਦਾਂਗੇ।
ਤੋਤੀ ਡਾਵਾਂਗੇ ਹੁਣ। ਠੀਕ ਹੈ, ਚਲੋ ਫਿਰ ਕਰੋ।
ਪਹਿਲਾ ਡਿਸਕਾਊਂਟ ਤਾਂ ਇਹ 'ਚ ਇਹ ਹੈਗਾ ਕਿ ਅੱਜ ਪੁਰਾਣਾ ਟਰੈਕਟਰ ਕੱਟਾਂਗੇ,
ਪੁਰਾਣਾ ਪੁਰਾਣਾ ਕੱਟਿਆ ਜਾਊ, ਦੂਜਾ ਲੋਨ ਵੀ ਹੋ ਜੂ।
ਦੂਜਾ ਲੋਨ ਵੀ ਹੋ ਜੂ,
ਠੀਕ ਹੈ,
ਤੀਜਾ ਮੌਕੇ ਤੇ ਡਿਸਕਾਊਂਟ ਕਰਾਂਗੇ, ਚੌਥਾ ਵੀਡੀਓ ਦੇਖ ਕੇ ਆ
ਠੀਕ ਹੈ, ਸਕਰੀਨਸ਼ਾਟ ਦਿਖਾ ਦੇ ਅੱਗੇ।
ਕੋਲੇ ਖੜੇ ਨੂੰ ਮਾਨਤਾਨ ਕਰਾਂਗੇ।
ਠੀਕ ਹੈ, ਤੇ ਇਹ ਹੁਣ ਕਿੰਨੇ ਦਾ ਬਣ ਜੂ?
ਯਾਰ 500 ਰੁਪਿਆ ਤਾਂ ਛੋੜ ਕਰੂੰ ਜਿਹੜਾ ਟਰੈਕਟਰ ਲਊਗਾ।
ਠੀਕ ਹੈ, ਤੇ ਹੁਣ 5 25 25 ਮਗਰਲੇ ਪਾਸੇ ਭੈੜਾ ਲੱਗੀ ਜਾਂਦਾ ਹੁਣ, ਇਹਦਾ ਕਿੰਨਾ ਬਣੂ?
ਡਾ ਦੇ 25 ਡਾ ਦੇ, ਡਾ ਦਾ ਲੈ ਸਤਨਾਮ ਨੇ 25,000 ਡਾਤਾ ਭਾਈ।
ਠੀਕ ਹੈ, ਚੈੱਕ 5 ਲੱਖ ਦਾ। ਠੀਕ ਹੈ, 5 ਲੱਖ ਦਾ ਰਹਿ ਗਿਆ ਟਰੈਕਟਰ। ਤੇ ਜੇ ਸਕਰੀਨਸ਼ਾਟ ਦਿਖਾਓਗੇ, ਵੀਡੀਓ ਦੇਖ ਕੇ ਆਓਗੇ।
ਓ ਯਾਰ ਕੀ ਯਾਰ ਗੱਲਾਂ ਸਤਨਾਮ ਛੋਟੀਆਂ ਕਰਦਾ।
ਹਾਂਜੀ, ਹੁਣ ਕਿੰਨੇ ਦਾ ਬਣੂ ਇਹ ਦੱਸ, ਜੇ ਸਾਰਾ ਕੁਝ ਕਰਕੇ ਆ ਗਿਆ ਬੰਦਾ।
ਮੇਰੇ ਤੇ ਨਾ ਪਹਿਲੀ ਗੱਲ ਮੰਡੀਆਂ ਵਾਲੇ ਲੱਗਦੇ ਆ।
ਹਾਂ,
ਤੂੰ ਇੱਥੋਂ ਵਗ ਜਾਏ ਤੇ ਉੱਥੋਂ ਆਇਆ ਮੁੜਿਆ ਹੀ, ਤੂੰ ਕਿਸੇ ਨੂੰ ਪੁੱਛੀ ਸ਼ਰਮਾ ਕੌਣ ਆ, ਜਾਣਦੇ ਸਾਰੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਕਹਿੰਦਾ ਜਾਣਦੇ ਨਹੀਂ ਹਾਂ
ਸ਼ਰਮਾ ਕੌਣ ਆ ਯਾਰ, ਕਿਹੜਾ ਸ਼ਰਮਾ ਬਾਈ? ਹੈਪੀ, ਹੈਪੀ ਕੌਣ ਪਛਾਣਦੇ ਨਹੀਂ, ਕੋਈ ਨਹੀਂ ਦੱਸਦਾ ਤੁਹਾਨੂੰ। ਕਿਉਂ ਨਹੀਂ ਦੱਸਦਾ?
ਹਾਂ।
ਕਿਉਂ ਮੇਰੇ ਦੇ ਲੱਗਦੇ ਆ ਕਿ ਰੇਟ ਸਹੀ ਕਿਉਂ ਦੱਸ ਦਿੰਦਾ ਇਹ? ਸਾਡੇ ਟਰੈਕਟਰਾਂ ਦਾ ਵੀ ਝੂਠ ਵੜ ਦੂੰਗਾ।
ਚੱਲ ਮੈਨੂੰ ਐ ਦੱਸ ਹੁਣ, ਜੇ ਬੰਦਾ ਸ਼ੇਅਰ ਕਰਕੇ ਸਿਰਫ ਕਰਕੇ 4.75 ਲੱਖ ਦਾ 50,000 ਰੁਪਇਆ ਘੱਟ ਗਿਆ ਰੇਟ, 4.75 ਦਾ ਰਹਿ ਗਿਆ।
4.75 ਲੱਖ ਦਾ,
ਲੈ ਵੀ ਮਿੱਤਰੋ ਟਰੈਕਟਰ ਇਹ।
ਐਦੂ ਰੁਪਿਆ ਨਹੀਂ ਘਟਣਾ ਭਰਾਵਾ।
ਠੀਕ ਹੈ, 4,75,000 ਦਾ ਟਰੈਕਟਰ ਰਹਿ ਗਿਆ। ਇਹ ਟਰੈਕਟਰ ਮਿੱਤਰੋ ਜਮਾ ਨਵਾਂ, 336 ਘੰਟੇ ਚੱਲਿਆ ਟਰੈਕਟਰ।
336 ਘੰਟੇ ਚੱਲਿਆ।
ਇਹਦੇ ਵਿੱਚੋਂ 50,000 ਰੁਪਇਆ ਡਿਸਕਾਊਂਟ ਹੋ ਜੂ ਜਿਹੜਾ ਵੀਡੀਓ ਦੇਖ ਕੇ ਆਊ। ਦੱਬ ਕੇ ਸ਼ੇਅਰ ਕਰ ਦਿਓ। ਤੇ ਨੰਬਰ ਕਿੱਥੋਂ ਟਰੈਕਟਰ ਦਾ? ਤੇ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਮਿੱਤਰੋ, ਸ਼ੇਅਰ ਵਾਲਾ ਬਟਨ ਦੱਬੀ ਚਲੋ ਨਾਲ ਨਾਲ।
ਲਾਇਕ ਕਮੈਂਟ ਸ਼ੇਅਰ ਦੱਬ ਕੇ ਕਰ ਦੋ।
ਹਾਂਜੀ,
ਤੇ ਸਤਨਾਮ ਆਪਣਾ ਬੜੇ ਟਾਈਮ ਬਾਅਦ ਹੁੰਦਾ ਬਾਈ ਮੈਨੂੰ, ਠੀਕ ਹੈ ਗੱਲ।
ਇਹਦਾ ਗੱਲ ਹੈਗੀ ਹੈ।
ਤੇ ਇੱਕ ਗੱਲ ਹੋਰ ਆ ਬਾਈ, ਕੈਮਰਾ ਲਿਆਓ ਰੇ ਬਾਈ, ਕਿ ਯਾਰ ਨਾਂ ਬਣਾਤਾ ਨੇ ਆਪਣਾ।
ਹਾਂਜੀ ਹਾਂਜੀ,
ਇਹੋ ਜਿਹੀ ਕੋਈ ਕੰਟਰੀ ਨਹੀਂ ਹੈਗੀ ਜਿੱਥੇ ਆਪਣੇ ਯਾਰ ਦੋਸਤ ਨਹੀਂ।
ਨਹੀਂ ਆਪਾਂ ਤਾਂ ਕਾਹਨੂੰ ਕਹਿੰਦਾ।
ਗਿਣਾ ਦਾ ਨਾ ਦੋ ਚਾਰ ਤਾਂ ਮੈਂ ਨਾਂ ਲੈਣ ਨੂੰ ਜੀ ਕਰਦਾ। ਕੈਲਗਰੀ ਦੇ ਵਿੱਚ ਹੈਗਾ ਮਨਵੀਰ ਸਿੰਘ ਗਿੱਲ, ਜਿਹਨਾਂ ਨੂੰ ਆਪਾਂ ਟਰੈਕਟਰ ਵੀ ਦੇ ਚੁੱਕੇ, ਠੀਕ ਹੈ।
ਹਾਂਜੀ, ਠੀਕ ਹੈ,
ਸਰੀ ਦੇ ਵਿੱਚ ਪੰਚਲਾ,
ਠੀਕ ਹੈ,
ਠੀਕ ਹੈ। ਸਰੀ ਦੇ ਵਿੱਚ ਇੱਕ ਰਾਮਪੁਰੇ ਤੋਂ ਮੁੰਡਾ, ਉਹ ਵੀ ਆਪਣਾ ਦੋਸਤ ਆ।
ਠੀਕ ਹੈ,
ਟੋਰਾਂਟੋ ਦੇ ਵਿੱਚ ਸੁਸ਼ੀਲ ਸਿੰਘ ਆ, ਉਹਨੂੰ ਵੀ ਦੋ ਟਰੈਕਟਰ ਦੇ ਦਿੱਤੇ।
ਠੀਕ ਹੈ,
ਕੈਲਗਰੀ ਵੀ ਹੈਗੇ ਆ, ਕੈਲਗਰੀ ਸੱਤ ਸੱਤ ਨਾ ਉਹ ਮਨਵੀਰ ਕੈਲਗਰੀ ਤੋਂ ਹੀ ਆ। ਤੇ ਯੂਰਪ ਦੇ ਵਿੱਚ ਤੂੰ ਐ ਲਾ ਲਾ ਬਾਈ ਸਤਨਾਮ ਆ, ਬੈਲਜੀਅਮ ਮਣੀ, ਆਪਣਾ ਇਟਲੀ, ਜਰਮਨ, ਤੇ ਪੁਰਤਗਾਲ, ਸਾਰੇ ਕਿਤੇ ਆਪਣੇ ਯਾਰ ਦੋਸਤ ਆ ਬਾਈ।
ਤੇ ਹੁਣ ਜੇ ਸ਼ੇਅਰ ਕਰਕੇ ਆਉਂਗੇ, ਸ਼ਰਮਾ ਜੀ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਗੱਲਬਾਤ ਕਰਕੇ ਟਰੈਕਟਰ ਲੈ ਜਾਓ, ਸਕਰੀਨਸ਼ਾਟ ਦਿਖਾ ਦਿਓ, ਹੋਰ ਡਿਸਕਾਊਂਟ ਮਿਲ ਜੂ।
ਮੈਂ ਨੰਬਰ ਚੇਂਜ ਕਰਤਾ ਬਾਈ।
ਕਿੰਨਾ ਨੰਬਰ ਆ ਹੁਣ? ਬੋਲਦੀ ਨੰਬਰ।
ਮੇਰਾ ਨੰਬਰ ਹੁਣ ਸਤਨਾਮ ਹੈਗਾ 94788 45145, 88729 45145।
45 145। ਤੇ ਆ ਕਿੰਨੇ ਨੰਬਰ ਪਲਾਟ 'ਚ ਆ ਮੰਡੀ ਆਪਣੀ?
3 ਨੰਬਰ ਆ ਬਾਈ, ਪੰਜਾਬੀ ਢਾਬੇ ਦੇ ਨਾਲ ਆ।
3 ਨੰਬਰ ਪਲਾਟ ਦੇ ਵਿੱਚ ਆ, ਪੰਜਾਬੀ ਢਾਬੇ ਦੇ ਨਾਲ ਮੰਡੀ ਲੱਗਦੀ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਜਿਹੜੇ ਵੀਰ ਨਵੇਂ ਆ, ਚੈਨਲ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਹੋਰ ਚੱਲ ਓਕੇ ਆ।